ਉਸੀ ਰਾਤ ਰਾਤੀ ਟੈਕਨੀਕਲ ਤਰੀਕੇ ਨਾਲ ਤੇ ਦੂਸਰੀ ਸਵੇਰੇ ਅਸੀਂ ਪਹੁੰਚ ਗਏ ਪਾਤਣਾ ਪੈਂ ਸ਼ਾਇਦ ਜ਼ਿਲ੍ਹਾ ਪਟਿਆਲਾ ਸੀ ਉੱਥੋਂ ਅਸੀਂ ਦੋਚੀ ਸੀ ਜਿਹੜੀ ਗੱਡੀ ਦਸਤਰੀ ਬ੍ਰਾਂਡ ਦੀ ਹੋਣੀ ਜੀ ਹਰਜੀਤ ਸਿੰਘ ਲਵਾਨਗੜ ਦਾ ਜੀ ਇਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ 22 ਤਰੀਕ ਨੂੰ 22 9 ਨੂੰ ਵੀ ਮੇਰੀ ਦਸਤਰੀ ਗੱਡੀ ਲੈਣ ਦੇ ਵੀ 2010 ਮਾਡਲ ਟਰੱਕ ਜੂਨੀਅਰ ਜਮਸ਼ੀਬੜਾ ਸਾਹਿਬ ਖੜੀ ਕਰੀ ਸੀ ਕੋਈ ਚੋਰੀ ਕਰਕੇ ਲੈ ਗਿਆ ਤੇ ਅਸੀਂ ਐਪਲੀਕੇਸ਼ਨ ਬੜ ਕੇ ਉਹ ਤੇ ਅਸੀਂ ਇਹ ਦਰਜ ਕਰਕੇ ਤਫ਼ਤੀਸ਼ ਸ਼ੁਰੂ ਕਰ ਦਿੱਤੀ ਸੀ ਅਸੀਂ ਉਸ ਤੋਂ ਦੌਰਾਨ ਫਿਰ ਅੱਗੇ ਤਫ਼ਤੀਸ਼ ਚੱਲਦੀ ਰਹੀ ਜੀ ਅਸੀਂ ਦਾ ਤੁਰਾਂ ਤੀ ਟੈਕਨੀਕਲ ਤਰੀਕੇ ਨਾਲ ਤੇ ਦੂਸਰੀ ਸਵੇਰੇ ਅਸੀਂ ਪਹੁੰਚ ਗਏ ਪਾਤਣਾ ਪੈਣ ਸ਼ਹਿਰ ਡਿਸਟ੍ਰਿਕਟ ਪਟਿਆਲੇ ਸ ਉਥੋਂ ਅਸੀਂ ਦੋਚੀ ਸੀ ਜਿਹੜੀ ਗੱਡੀ ਦਸਤਰੀ ਬਰਾਮਦ ਹੋ ਗਈ ਜੀ ਤੇ ਦੋ ਦੋਸੀਓ ਤੋਂ ਅਸੀਂ ਗ੍ਰਿਫਤਾਰ ਕਰ ਲਏ। ਹਾਂਜੀ ਬਲਦੇਵ ਸਿੰਘ ਆ ਜੀ ਇਹ ਪਾਤੜਾਂ ਦਾ ਜੀ ਨੈਕਨੇਮ ਹੈਗਾ ਜਿਹੜਾ ਬੱਪੂ ਜੀ। ਇਹ ਮਿਸਤਰੀ ਦਾ ਕੰਮ ਕਰਦਾ ਜਿਵੇਂ ਚੋਰੀशुदा ਗੱਡੀਆਂ ਦੇ ਸ਼ੇਪ ਚੇਂਜ ਕਰਦਾ ਰੰਗ ਵਗੈਰਾ ਕਰਦਾ ਇਹ ਤਾਂ ਇੱਕ ਇਹਦੇ ਨਾਲ ਇਹਦਾ ਸਾਥੀ ਹੈ ਨਿਰਮਲ ਸਿੰਘ। ਇਹ ਵੀ ਉੱਥੇ ਆਪਣੇ ਪਾਤੜਾਂ ਦੇ ਰਹਿਣ ਵਾਲਾ ਜੀ। ਤੀਸਰਾ ਦੋਸੀ ਹੈ ਜੇ ਗ੍ਰਿਫਤਾਰ ਕਰਨਾ ਬਾਕੀ ਉਹਦਾ ਨਾਮ ਹੈ ਅਜੀਤ ਸਿੰਘ। ਉਹਨੂੰ ਮੈਂ ਜਲਦੀ ਗ੍ਰਿਫਤਾਰ ਕਰ ਲਾਂਗਾ। ਇਹਦਾ ਕੋਈ ਹੋਰ ਪਤੀ ਤੇ ਕੋਈ ਹਾਂਜੀ ਅਜੀਤ ਸਿੰਘ ਦੇ ਖਿਲਾਫ ਤਿੰਨ ਪਰਚੇ ਚੋਰੀ ਦੇ ਦਰਦ ਹੈ ਜੀ। ਤੇ ਜਿਹੜਾ ਇਹ ਬੱਬੂ ਆ ਤੇ ਨਿਰਮਲਾ ਇਹਨਾਂ ਦੇ ਸਿੰਗਲ ਸਿੰਗਲ ਇੱਕ 1-1 ਫਰਸਟਾ ਚਾਹੇ ਇਹੋ ਜਿਹੇ ਟੋਲੀ ਹੋਰ ਟੋਲੀ ਹੋਰਸੇ ਮੰਨੇ ਆਪਣੇ ਮੱਛਰਾਂ ਦੇ ਕੋਲ ਚੋਣੀ ਕੀਤੀ ਹੈ ਹਾਂਜੀ ਦੇਖੋ ਅੱਜ ਅਸੀਂ ਮਾਂਜੋ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਾਂਗੇ ਪੁਲਿਸ ਰਿਮਾਂਡ ਦੇ ਲਈ ਇਹਨਾਂ ਦੀ ਮੋਢਲੀ ਪੁੱਛ ਕੇ ਤੇ ਤਕਨੀਕ ਨਾਲ ਪੁੱਛ ਕੇ ਕਰਕੇ ਹੋਰ ਤੱਕ ਸਾਹਮਣੇ ਆਉਣ ਦੀ ਸਾਨੂੰ ਬੜੀ ਨਹੀਂ ਦਾਰੀ ਅਸੀਂ ਰਾਤੋਂ ਰਾਤੀ ਟੈਕਨੀਕਲ ਤਰੀਕੇ ਨਾਲ ਤੇ ਦੂਸਰੀ ਸਵੇਰੇ ਅਸੀਂ ਪਹੁੰਚ ਕੇ ਪਾਤਣਾ ਪਿੰਡ ਸ਼ਹਿਰ ਜ਼ਿਲ੍ਹਾ ਪਟਿਆਲਾ ਵਿੱਚ ਉੱਥੋਂ ਅਸੀਂ ਦੋਚੀ ਸੀ ਜਿਹੜੀ ਗੱਡੀ ਦਸਤਰੀ ਬ੍ਰਾਂਡ ਦੀ ਹੋਣੀ ਜੀ ਹਰਜੀਤ ਸਿੰਘ ਲਵਣਗੜ ਦਾ ਜੀ ਇਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ 22 ਤਰੀਕ ਨੂੰ 22 9 ਨੂੰ ਵੀ ਮੇਰੀ ਦਸਤਰੀ ਗੱਡੀ ਲੈਂਡਰ ਵੀ 2010 ਮਾਡਲ ਟਰੱਕ ਜੁਨੀਅਰ ਜਮਸ਼ੀਬੜਾ ਸਾਹਿਬ ਖੜੀ ਕਰੀ ਸੀ ਕੋਈ ਚੋਰੀ ਕਰਕੇ ਲੈ ਗਿਆ ਤੇ ਅਸੀਂ ਐਪਲੀਕੇਸ਼ਨ ਵੜ ਕੇ ਉੱਥੇ ਅਸੀਂ ਅਰਜ਼ੀ ਅਰਜ ਕਰਕੇ ਤਫ਼ਤੀਸ਼ ਸ਼ੁਰੂ ਕਰ ਦਿੱਤੀ ਸੀ ਅਸੀਂ ਉਸ ਦੌਰਾਨ ਫਿਰ ਅੱਗੇ ਤਫ਼ਤੀਸ਼ ਚੱਲਦੀ ਰਹੀ ਜੀ ਅਸੀਂ ਰਾਤੋਂ ਰਾਤ ਹੀ ਟੈਕਨੀਕਲ ਤਰੀਕੇ ਨਾਲ ਤੇ ਦੂਸਰੀ ਸਵੇਰੇ ਅਸੀਂ ਪਹੁੰਚ ਗਏ ਪਾਤਣਾ ਪੈਂ ਸ਼ਹਿਰ ਜ਼ਿਲ੍ਹਾ ਪਟਿਆਲਾ ਦੇ ਉੱਥੋਂ ਅਸੀਂ ਦੋਚੀ ਸੀ ਜਿਹੜੀ ਗੱਡੀ ਦਸਤਰੀ ਬਰામਦ ਹੋ ਗਈ ਜੀ ਤੇ ਦੋ ਦੋਚੀ ਉੱਥੋਂ ਅਸੀਂ ਗਿਫਤਾਰ ਕਰ ਲਈ ਅਨੀ ਬਲਦੇਵ ਸਿੰਘ ਆ ਜੀ ਇਹ ਪਾਤਰਾਂ ਦਾ ਜੀ ਨੈਕ ਨੇਮ ਹੈਗਾ ਜਿਹੜਾ ਬੱਬੂ ਜੀ ਇਹ ਮਿਸਟਰੀ ਦਾ ਕੰਮ ਕਰਦਾ ਜਿਹੜੀ ਚੋਰੀशुदा ਗੱਡੀਆਂ ਇਹ ਸ਼ੇਪ ਚੇਂਜ ਕਰਦਾ ਰੰਗ ਵਗੈਰਾ ਕਰਦਾ ਇਹ ਤਾਂ ਇੱਕ ਇਹਦੇ ਨਾਲ ਇਹਦਾ ਸਾਥੀ ਹੈ ਨਿਰਮਲ ਸਿੰਘ ਇਹ ਵੀ ਉੱਥੇ ਆਪਣੇ ਪਾਤਰਾਂ ਦੇ ਰਹਿਣ ਵਾਲਾ ਜੀ ਤੀਸਰਾ ਦੂਜੀਆਂ ਜੇ ਗ੍ਰਸਤਰ ਕਰਨਾ ਬਾਕੀ ਉਹਦਾ ਨਾਮ ਹੈ ਅਜੀਤ ਸਿੰਘ ਉਹਨੂੰ ਮੈਸੇਜ ਜਲਦੀ ਗ੍ਰਸਤਰ ਕਰ ਲਾਂਗੇ ਇਹਦਾ ਕੋਈ ਹੋਰ ਪੱਤੀ ਪਤਾ ਹਾਂਜੀ ਅਜੀਤ ਸਿੰਘ ਦੇ ਖਿਲਾਫ ਤਿੰਨ ਪਰਚੇ ਚੋਰੀ ਦੇ ਦਰਦ ਹੈ ਜੀ ਤੇ ਜਿਹੜਾ ਇਹ ਬੱਬੂ ਆ ਤੇ ਨਿਰਮਲ ਇਹਨਾਂ ਦੇ ਸਿੰਗਲ ਸਿੰਗਲ ਇੱਕ 1-1% ਦਾ ਚਾਹੇ ਇਹੋ ਜਿਹੇ ਟੋਲੀ ਉਹ ਰੁਕੋ ਟੋਲੀ ਵਸੋਂ ਨੇ ਆਪਣੇ ਮੱਛਲਾ ਦੇ ਕੋਲ ਜਿਹੜੀ ਹਾਂਜੀ ਦੇਖੋ ਅੱਜ ਅਸੀਂ ਮਨਜੋ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਾਂਗੇ ਪੁਲਿਸ ਰਿਮਾਂਡ ਦੇ ਲਈ ਇਹਨਾਂ ਨੇ ਮੋਢਲੀ ਪੁੱਛ ਕੇ ਤੇ ਤਕਨੀਕ ਨਾਲ ਪੁੱਛ ਕੇ ਕਰਕੇ ਹੋਰ ਤੱਕ ਸਾਹਮਣੇ ਆਉਣ ਦੀ ਸਾਨੂੰ ਬੜੀ ਨਹੀਂ ਜੀ